ਇੱਕ ਸੁਰੰਗ ਵੀ ਜਾਂਦੀ ਹੁੰਦੀ ਸੀਗੀ ਸਿੱਧਾ ਲਾਹੌਰ ਦੇ ਕਿਲ੍ਹੇ ਨੂੰ, ਤੇ ਬਾਅਦ ਵਿੱਚ ਤਾਂ ਉਹ ਜਿਹੜੀ ਸੁਰੰਗ ਬੰਦ ਕਰ ਦਿੱਤੀ। ਤੇ ਇੱਧਰ ਤੁਸੀਂ ਦੇਖੋ ਵੀ ਆਹ ਮੀਨਾਕਰੀ ਵੇਖੋ ਵੀ ਕਿੰਨੀ ਵਧੀਆ ਕੀਤੀ ਗਈ ਯਾਰ। ਹਾਂਜੀ ਸੋਹਣਿਓ, ਕੀ ਹਾਲ ਚਾਲ ਏ? ਆਪਣੇ ਨਵੇਂ ਤਾਜ਼ੇ ਮਸਤ ਵਲੌਗ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਮਿੱਤਰੋ, ਅੱਜ ਆਪਾਂ ਤੁਹਾਨੂੰ ਇੱਕ ਬਹੁਤ ਵੱਡਾ ਕਿਲ੍ਹਾ ਵਿਖਾਉਣ ਲੱਗੇ, ਜਿਹੜਾ ਕਿ ਆਪਣੇ ਪੰਜਾਬ ਦੇ ਵਿੱਚ ਹੀ ਹੈ। ਤੇ ਬੋਲਦੇ ਨੇ ਵੀ ਉਸ ਕਿਲ੍ਹੇ ਤੋਂ ਕਿਸੇ ਜ਼ਮਾਨੇ ਦੇ ਵਿੱਚ ਲਾਹੌਰ ਨੂੰ ਸੁਰੰਗ ਜਾਂਦੀ ਹੁੰਦੀ ਸੀਗੀ ਲਾਹੌਰ। ਤੇ ਵੀਡੀਓ ਨਾਲ ਐਵੇਂ ਬਣੇ ਰਹਿ ਜੇ। ਆਹ ਵੇਖੋ ਤੁਸੀਂ ਵੀ ਆਹ ਜੇ ਉਹ ਕਿਲ੍ਹਾ ਜਿਹਦੇ ਤੋਂ ਕਹਿੰਦੇ ਹੁੰਦੇ ਸੀ ਵੀ ਲਾਹੌਰ ਨੂੰ ਸੁਰੰਗ ਜਾਂਦੀ। ਤੇ ਆਪਾਂ ਹੁਣ ਆਹ ਗੇਟ ਥਾਣੀ ਇਹਦੇ ਅੰਦਰ ਜਾਵਾਂਗੇ ਤੇ ਆਪਾਂ ਤੁਹਾਨੂੰ ਸਾਰਾ ਵਿਖਾਵਾਂਗੇ ਤੇ ਨਾਲ ਨਾਲ ਆਪਾਂ ਤੁਹਾਨੂੰ ਇਹਦੇ ਇਤਿਹਾਸ ਬਾਰੇ ਵੀ ਦੱਸਾਂਗੇ। ਇਹ ਜਿਹੜਾ ਕਿਲ੍ਹਾ ਹੈ, ਬਣੇ ਨੂੰ 300 ਤੋਂ ਵੀ ਜ਼ਿਆਦਾ ਸਾਲ ਹੋ ਗਏ ਨੇ, ਕਿਉਂਕਿ ਵੀ ਛੋਟੀ ਛੋਟੀ ਇੱਟ ਨਾਲ ਇਹ ਤਿਆਰ ਕੀਤਾ ਗਿਆ, ਨਾਨਕਸ਼ਾਹੀ ਇੱਟ ਨਾਲ ਬਣਿਆ ਗਿਆ। ਤੇ ਮਿੱਤਰੋ, ਜਿਹੜਾ ਤੁਸੀਂ ਆਹ ਦੇਖਦੇ ਪਏ ਜੇ ਆਹ ਗੇਟ, ਇਹ ਦੁਬਾਰਾ ਬੋਲਦੇ ਨੇ ਵੀ ਅੱਜ ਤੋਂ ਕੋਈ 4 ਕੁ ਸਾਲ ਪਹਿਲਾਂ ਇਹ ਜਿਹੜਾ ਗੇਟ ਇਹ ਢਹਿ ਢੇਰੀ ਹੋ ਗਿਆ ਸੀ, ਤਾਂ ਫਿਰ ਦੁਬਾਰਾ ਜਿਹੜੀ ਆਪਣੀ ਪੰਜਾਬ ਸਰਕਾਰ ਹੈ, ਉਹਨੇ ਦੁਬਾਰਾ ਇਹਨੂੰ ਰੈਨੋਵੇਟ ਕਰਕੇ ਇਹ ਨਵਾਂ ਗੇਟ ਤਿਆਰ ਕੀਤਾ। ਤੇ ਚਲੋ ਫਿਰ ਆ ਜਾਓ ਅੰਦਰ। ਤੇ ਪੁਰਾਣੇ ਐਵੇਂ ਦੇ ਕਿਲ੍ਹੇ ਤਿਆਰ ਕੀਤੇ ਜਾਂਦੇ ਸੀਗੇ, ਉਹਦੇ ਨਾਲ ਇੱਕ ਸੁਰੱਖਿਆ ਕਮਰਾ ਦਿੱਤਾ ਜਾਂਦਾ ਸੀ, ਜਿਹਦੇ ਵਿੱਚ ਹਥਿਆਰ ਰੱਖੇ ਜਾਂਦੇ ਸੀਗੇ। ਆਹ ਤੁਸੀਂ ਦੇਖੋ ਵੀ ਆਹ ਤਾਂ ਬੁਰਜੀ ਜਿਹੜੀ ਖੜ੍ਹੀ ਕੀਤੀ ਹੈ, ਦੁਬਾਰਾ ਰੈਨੋਵੇਟ ਕੀਤਾ, ਕੁਛ ਕੰਮ ਇਹਦਾ ਹੋਇਆ ਵਾ, ਕੁਛ ਨਹੀਂ। ਤੇ ਜਿਹੜਾ ਆਹ ਤੁਸੀਂ ਦੇਖਦੇ ਪਏ ਜੇ ਪਿੱਲਰ, ਆਹ ਵੇਖੋ ਵੀ ਕਿੰਨੇ ਸੋਹਣੇ ਸੋਹਣੇ ਪਿੱਲਰ ਯਾਰ, ਛੋਟੀ ਇੱਟ, ਨਾਨਕਸ਼ਾਹੀ ਇੱਟ ਨਾਲ ਇਹ ਤਿਆਰ ਕੀਤੇ ਗਏ, ਚੂਨਾ ਪੱਥਰ ਦੇ ਨਾਲ। ਤੇ ਵੇਖੋ ਤਰਾਸ਼ੇ ਵੇਖੋ ਕਿੰਨੇ ਘੈਂਟ ਗਏ ਹਨਾ, ਬੜਾ ਸੋਹਣਾ ਲੱਗਦਾ ਪਿਆ ਵੇਖਣ ਨੂੰ। ਆਹ ਤੁਸੀਂ ਦੇਖੋ ਵੀ ਐ ਢਿੱਡ ਜਿਹਾ ਹੁੰਦਾ ਕੱਢਿਆ ਤੇ ਉੱਤੋਂ ਪਤਲਾ ਜਿਹਾ। ਤੇ ਆ ਜਾਓ ਫਿਰ ਅੰਦਰ, ਤੇ ਅੰਦਰ ਚੱਲ ਕੇ ਆਪਾਂ ਵਿਖਾਉਣੇ ਤੁਹਾਨੂੰ ਵੀ ਆਹ ਤੁਸੀਂ ਦੇਖੋ ਵੀ ਆਹ ਜਿਹੜਾ ਕਮਰਾ ਉਸ ਟਾਈਮ ਤੇ ਹਥਿਆਰ ਖਾਨਾ ਹੁੰਦਾ ਸੀਗਾ। ਇੱਥੇ ਹੀ ਜਿਹੜੇ ਉਸ ਟਾਈਮ ਦੇ ਹਥਿਆਰ ਰੱਖੇ ਜਾਂਦੇ ਸੀਗੇ ਵੀ ਜਿਹਦੇ ਉਦੋਂ ਇਸ ਕਿਲ੍ਹੇ ਦੀ ਦੇਖ ਰੇਖ ਵਾਸਤੇ ਸਿਪਾਹੀ ਜਾਂ ਫੌਜਾਂ ਕੰਮ ਕਰਦੀਆਂ ਹੁੰਦੀਆਂ ਸੀ। ਤੇ ਆ ਜਾਓ ਫਿਰ ਮਿੱਤਰੋ ਅੱਗੇ। ਉਸ ਗੇਟ ਥਾਣੀ ਹੈ ਇਸ ਕਿਲ੍ਹੇ ਦੇ ਵਿੱਚ ਅੰਦਰ ਆਉਣੇ ਤੇ ਸਾਹਮਣੇ ਆਪਾਂ ਨੂੰ ਸਿੱਧੀ ਆ ਚੜ੍ਹਾਈ ਮਿਲਦੀ ਤਾਂ ਹਨਾ ਵੀ ਇਹ ਚੜ੍ਹਾਈ ਯਾਰ ਇਸ ਕਰਕੇ ਬਣਾਈ ਗਈ ਕਿਉਂਕਿ ਜਿਹੜਾ ਉਸ ਟਾਈਮ ਦੇ ਅੱਜ ਤੋਂ 300 ਤੋਂ 400 ਸਾਲ ਪਹਿਲਾਂ ਜਿਹੜਾ ਪੱਟੀ ਸ਼ਹਿਰ ਹੁੰਦਾ ਸੀਗਾ, ਉਹ ਬਹੁਤ ਨੀਵਾਂ ਹੁੰਦਾ ਸੀਗਾ। ਤੇ ਦਰਅਸਲ ਜਿਹੜੇ ਕਿਲ੍ਹੇ ਬਣਾਏ ਜਾਂਦੇ ਸੀ ਨਾ, ਉਹ ਉੱਚੇ ਹੀ ਬਣਾਏ ਜਾਂਦੇ ਸੀ ਤਾਂ ਜਿਹੜੇ ਦੁਸ਼ਮਣ ਤੇ ਚੰਗੀ ਅੱਖ ਰੱਖ ਸਕੇ ਤੇ ਆਪਦੇ ਜਿਹੜੇ ਸ਼ਹਿਰ ਦੀ ਦੇਖ ਰੇਖ ਨਿਗਰਾਨੀ ਵੀ ਕਰ ਸਕੇ। ਤੇ ਇੱਧਰ ਤੁਸੀਂ ਦੇਖੋ ਵੀ ਆਹ ਮੀਨਾਕਰੀ ਵੇਖੋ ਵੀ ਕਿੰਨੀ ਵਧੀਆ ਕੀਤੀ ਗਈ ਯਾਰ। ਇਹ ਮੀਨਾਕਰੀ ਦੇ ਰੂਪ ਵਿੱਚ ਵੀ ਵਰਤਿਆ ਜਾਂਦਾ ਸੀਗਾ ਤੇ ਦੂਸਰੇ ਨੰਬਰ ਦੇ ਵਿੱਚ ਜਿਹੜਾ ਬਾਹਰ ਦੁਸ਼ਮਣ ਹੁੰਦਾ ਸੀਗਾ, ਉਹਦੇ ਤੇ ਨਜ਼ਰ ਰੱਖਣ ਵਾਸਤੇ, ਉਹਦੇ ਤੇ ਹਮਲਾ ਕਰਨ ਵਾਸਤੇ ਵੀ ਇਹ ਜਿਹੜਾ ਤੁਸੀਂ ਆਹ ਵੇਖਦੇ ਪਏ ਜੇ, ਆਹ ਟੁੱਟਿਆ ਹੋਇਆ, ਹੋ ਸਕਦਾ ਵੀ ਇਹਨੂੰ ਵੀ ਇੱਥੇ ਜਿਹੜਾ ਆਲਾ ਦਿੱਤਾ ਹੋਵੇ, ਕਿਉਂਕਿ ਯਾਰ ਜਿਹੜਾ ਇਹ ਕਿਲ੍ਹਾ ਬਣਾਇਆ ਗਿਆ, ਇਹ ਮੁਗਲ ਸ਼ੈਲੀ ਦੇ ਵਿੱਚ ਬਣਾਇਆ ਗਿਆ, ਕਿਉਂਕਿ ਜੇ ਐਵੇਂ ਦੇ ਜਿਹੜੇ ਆਲੇ ਨੇ ਨਾ, ਇਹ ਮੁਗਲ ਸ਼ੈਲੀ ਨੂੰ ਹੀ ਦਰਸਾਉਂਦੇ ਨੇ। ਤੇ ਚਲੋ ਫਿਰ ਆਪਾਂ ਹੋਰ ਅੱਗੇ ਚੱਲਨੇ ਤੇ ਅੱਗੇ ਜਾ ਕੇ ਤੁਹਾਨੂੰ ਵਿਖਾਉਣੇ ਵੀ ਆਹ ਦੇਖੋ ਯਾਰ ਤੁਸੀਂ ਆਲੇ, ਦੂਜਾ ਸੋਹਣੇ ਬੜੇ ਲੱਗਦੇ ਹਨਾ, ਡੈਕੋਰੇਸ਼ਨ ਵਾਸਤੇ ਹੀ ਬਣਾਏ ਗਏ ਤਕਰੀਬਨ ਤਾਂ ਇਹ ਜਿਹੜੇ ਆਲੇ। ਤੇ ਛੋਟੀ ਇੱਟ ਦਾ, ਨਾਨਕਸ਼ਾਹੀ ਇੱਟ ਦਾ ਇਹ ਬਣਾਇਆ ਗਿਆ ਚੂਨਾ ਪੱਥਰ ਦੇ ਨਾਲ। ਤੇ ਵਿਖਾਉਣੇ ਵੀ ਆਹ ਦੇਖੋ ਯਾਰ ਕੀ ਉਜਾੜ ਬਣਿਆ ਪਿਆ। ਆਪਣੀ ਜਿਹੜੀ ਪੰਜਾਬ ਸਰਕਾਰ ਹੈ ਨਾ, ਉਹ ਇਸ ਕੰਮ ਦੇ ਵਿੱਚ ਯਾਰ ਬੜੀ ਯਾਰ ਅਣਗਹਿਲੀ ਕਰਦੀ ਯਾਰ। ਅਦਰ ਸਟੇਟਾਂ ਦੇ ਜਿਹੜੇ ਐਵੇਂ ਦੇ ਕਿਲ੍ਹੇ ਹੁੰਦੇ ਨੇ ਨਾ, ਉਹਨਾਂ ਨੂੰ ਜਿਹੜੀ ਉਹਨਾਂ ਦੀ ਸਰਕਾਰ ਏ, ਉਹ ਇੰਨੀ ਸਾਂਭ ਕੇ ਰੱਖਦੀ ਨਾ ਵੀ ਤੁਸੀਂ ਵੇਖੇ ਹੀ ਹੋਣੇ ਯਾਰ, ਰਾਜਸਥਾਨ, ਜੈਪੁਰ, ਹੋਰ ਜਿਹੜੇ ਵੱਡੇ ਵੱਡੇ ਕਿਲ੍ਹੇ ਨੇ ਆਪਣੇ ਇੰਡੀਆ ਦੇ ਵਿੱਚ, ਉਹ ਜਿਹੜੇ ਆ ਗੌਰਮੈਂਟ ਉੱਥੋਂ ਦੀ ਬੜੇ ਸਾਂਭ ਕੇ ਰੱਖਦੀ, ਪਰ ਆਪਣੀ ਯਾਰ ਪੰਜਾਬ ਸਰਕਾਰ ਇਸ ਕੰਮੋਂ ਨਿਕੰਮੀ ਬੋਲ ਸਕਨੇ, ਕਿਉਂਕਿ ਆਹ ਦੇਖੋ ਵੀ ਇੰਨੀ ਵਿਰਾਸਤ ਨੂੰ ਉਜਾੜ ਬਣਾ ਕੇ ਰੱਖਿਆ ਗਿਆ ਇੱਕ ਅਣਗਹਿਲੀ ਨਾਲ। ਤੇ ਮਿੱਤਰੋ, ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਾਂ, ਵੈਸੇ ਗੱਲਾਂ ਤਾਂ ਮੈਂ ਤੁਹਾਨੂੰ ਦੱਸੀ ਜਾਣੀਆਂ ਹਨਾ। ਤੇ ਇਹ ਜਿਹੜਾ ਪੱਟੀ ਸ਼ਹਿਰ ਹੁੰਦਾ ਸੀਗਾ, ਕਿਸੇ ਟਾਈਮ ਇਹ ਲਾਹੌਰ ਦੇ ਅੰਡਰ ਹੁੰਦਾ ਸੀਗਾ, ਯਾਨੀ ਕਿ ਲਾਹੌਰ ਤਹਿਸੀਲ ਇਹ ਪੱਟੀ ਸ਼ਹਿਰ ਨੂੰ ਲੱਗਦੀ ਹੁੰਦੀ ਸੀਗੀ ਅੱਜ ਤੋਂ 1947 ਤੋਂ ਪਹਿਲਾਂ, ਕਿਉਂਕਿ 1947 ਤੋਂ ਪਹਿਲਾਂ ਆਪਣਾ ਭਾਰਤ ਇੱਕ ਹੀ ਹੁੰਦਾ ਸੀਗਾ, ਉਹਦੇ ਚੋਂ ਪਾਕਿਸਤਾਨ ਨਹੀਂ ਸੀ ਕੱਢਿਆ ਗਿਆ। ਇਸ ਕਰਕੇ ਇਸ ਪੱਟੀ ਸ਼ਹਿਰ ਨੂੰ ਤਹਿਸੀਲ ਲਾਹੌਰ ਲੱਗਦੀ ਹੁੰਦੀ ਸੀਗੀ, ਕਸੂਰ ਲੱਗਦੀ ਹੁੰਦੀ ਸੀਗੀ। ਤੇ ਹੁਣ ਤਾਂ ਇਸ ਪੱਟੀ ਸ਼ਹਿਰ ਨੂੰ ਤੁਹਾਨੂੰ ਪਤਾ ਹੀ ਹੋਣਾ ਵੀ ਤਰਨਤਾਰਨ, ਜ਼ਿਲ੍ਹਾ ਤਰਨਤਾਰਨ ਲੱਗਦਾ। ਇਕੱਲਾ ਪੱਟੀ ਸ਼ਹਿਰ ਹੁੰਦਾ ਸੀਗਾ ਨਾ, ਹਨਾ, ਇਹ 9 ਲੱਖ ਆਮਦਨੀ ਦਾ ਇੱਕ ਸੋਰਸ ਹੁੰਦਾ ਸੀਗਾ। ਇਸ ਸ਼ਹਿਰ ਤੋਂ ਸਿਰਫ 9 ਲੱਖ ਆਮਦਨੀ ਜਾਂਦੀ ਹੁੰਦੀ ਸੀਗੀ ਤੇ ਇਸ ਕਰਕੇ ਇਸ ਪੱਟੀ ਸ਼ਹਿਰ ਨੂੰ 9 ਲੱਖੀ ਸ਼ਹਿਰ ਵੀ ਕਿਹਾ ਜਾਂਦਾ ਵਾ। ਜੋ ਫਿਰ ਹੁਣ ਆਪਾਂ ਕਿਲ੍ਹੇ ਦੇ ਉੱਤੇ ਜਾਈਏ ਤੇ ਉੱਤੇ ਜਾ ਕੇ ਤੁਹਾਨੂੰ ਵਿਖਾਉਣੇ। ਪੌੜੀਆਂ ਪੂੜੀਆਂ ਲੱਭ ਯਾਰ, ਕਿੱਧਰ ਏ? ਇੱਧਰ ਏ। ਤੇ ਉਹ ਇਹ ਹੈਗਾ ਤਾਂ ਕਿਲ੍ਹਾ ਛੋਟਾ ਜਿਹਾ, ਪਰ ਇਹ 'ਚ ਵੇਖੋ ਤੁਸੀਂ ਵੀ ਛੋਟੇ ਜਿਹੇ ਕਿਲ੍ਹੇ ਨੂੰ ਨਹੀਂ ਆਪਾਂ ਸੰਭਾਲ ਕੇ ਰੱਖਿਆ, ਨਾ ਆਪਣੀ ਗੌਰਮੈਂਟ ਨੇ ਸੰਭਾਲ ਕੇ ਰੱਖਿਆ ਹਨਾ, ਨਾ ਨਗਰ ਵਿਭਾਗ ਨੇ ਸੰਭਾਲ ਕੇ ਰੱਖਿਆ। ਕਿਲ੍ਹੇ ਤੋਂ ਅੱਜ ਤੋਂ 300 ਸਾਲ ਪਹਿਲਾਂ ਹਨਾ ਵੀ ਇੱਕ ਸੁਰੰਗ ਵੀ ਜਾਂਦੀ ਹੁੰਦੀ ਸੀਗੀ ਸਿੱਧਾ ਲਾਹੌਰ ਦੇ ਕਿਲ੍ਹੇ ਨੂੰ, ਤੇ ਬਾਅਦ ਵਿੱਚ ਤਾਂ ਉਹ ਜਿਹੜੀ ਸੁਰੰਗ ਬੰਦ ਕਰ ਦਿੱਤੀ ਆ। ਬੰਦ ਇਸ ਕਰਕੇ ਕਰੀ ਕਿਉਂਕਿ ਉਸ ਟਾਈਮ ਦੇ ਵਿੱਚ ਅੱਤਵਾਦ ਦਾ ਦੌਰ ਚੱਲਦਾ ਸੀਗਾ ਤੇ ਇਸ ਕਰਕੇ ਉਹ ਸੁਰੰਗ ਨੂੰ ਬੰਦ ਕਰਨਾ ਪਿਆ। ਤੇ ਸੋਹਣਿਓ, ਆਹ ਤੁਸੀਂ ਦੇਖੋ ਵੀ ਇਹ ਜਿਹੜੀ ਥੱਲੋਂ ਮੈਂ ਤੁਹਾਨੂੰ ਬੁਰਜੀ ਵਿਖਾਈ, ਮੈਂ ਉਹਦੇ ਉੱਤੇ ਆ ਕੇ ਖੜ੍ਹ ਗਿਆ ਤੇ ਇੱਥੇ ਬਣਾਈਆਂ ਗਈਆਂ ਤੇ ਇੱਥੇ ਬਣਾਈਆਂ ਨੇ। ਆਹ ਤੁਸੀਂ ਦੇਖੋ ਵੀ ਨਾਲੀਆਂ। ਇਹ ਦਰਅਸਲ ਦਾ ਨਾਲੀਆਂ ਬਣਾਉਣ ਦਾ ਇੱਕ ਹੀ ਮਕਸਦ ਹੈਗਾ ਯਾਰ, ਦੁਸ਼ਮਣ ਤੇ ਹਮਲਾ ਕਰਨ ਵਾਸਤੇ। ਦੁਸ਼ਮਣ ਤੇ ਆਪਾਂ ਹਮਲਾ ਕਰਦੇ, ਉਹਦੇ ਤੇ ਹਮਲਾ ਹੋ ਜਾਏਗਾ ਤਾਂ ਦੁਸ਼ਮਣ ਦਾ ਹਮਲਾ ਆਪਣੇ ਤੇ ਨਹੀਂ ਹੋਵੇਗਾ। ਆਹ ਦੇਖੋ ਤੁਸੀਂ ਵੀ ਇਦਾਂ ਦੀਆਂ ਵੱਡੀਆਂ ਵੱਡੀਆਂ ਬਣਾਈਆਂ ਯਾਰ, ਆਹ ਤੁਸੀਂ ਦੇਖੋ, ਆਹ ਵੇਖੋ, ਬਹੁਤ ਸਾਰੀਆਂ ਬਣਾਈਆਂ ਨੇ ਐਵੇਂ। ਤੇ ਹੁਣ ਆਪਾਂ ਇਦੂੰ ਵੀ ਉੱਤੇ ਜਾਂਦੇ, ਤੀਸਰੀ ਮੰਜ਼ਿਲ ਤੇ ਜਾਂਦੇ ਹਾਂ। ਤੀਸਰੀ ਮੰਜ਼ਿਲ ਤੋਂ ਆਪਾਂ ਤੁਹਾਨੂੰ ਸਾਰਾ ਜਿਹੜਾ ਪੱਟੀ ਸ਼ਹਿਰ ਦਾ ਵਿਊ ਹੈ ਨਾ, ਉਹ ਸਾਰਾ ਤੁਹਾਨੂੰ ਵਿਖਾਉਣੇ ਆਪਾਂ। ਤੇ ਆਹ ਤੁਸੀਂ ਦੇਖੋ ਵੀ ਆਹ ਜੇ ਪੱਟੀ ਸ਼ਹਿਰ ਦਾ ਵਿਊ ਵੇਖੋ ਵੀ ਕਿੰਨਾ ਘੈਂਟ ਲੱਗਦਾ ਪਿਆ ਯਾਰ। ਤਾਂਹੀਓ ਯਾਰ ਜਿਹੜਾ ਇਹ ਕਿਲ੍ਹਾ ਨਾ ਉਸ ਟਾਈਮ ਤੇ, ਹੁਣ ਤਾਂ ਯਾਰ ਆਹ ਜਿਹੜਾ ਸ਼ਹਿਰ ਏ ਆ ਉੱਚਾ ਹੋ ਗਿਆ ਨਾ, ਭਰਤੀ ਭੁਰਤੀ ਪੈ ਕੇ, ਬੋਲਦੇ ਨੇ ਵੀ ਉਸ ਟਾਈਮ ਤੇ ਇਹ ਸ਼ਹਿਰ ਬੜਾ ਡਾਊਨ ਹੁੰਦਾ ਸੀਗਾ ਤੇ ਇਸ ਕਰਕੇ ਕਿਲ੍ਹਾ ਦੂਰੋਂ ਹੀ ਨਜ਼ਰ ਆਉਂਦਾ ਹੁੰਦਾ ਸੀਗਾ। ਵੀ ਇਹਦਾ ਥੋੜ੍ਹਾ ਬਹੁਤਾ ਇਹਨੂੰ ਰੈਨੋਵੇਟ ਕੀਤਾ ਹੋਇਆ। ਆਹ ਦੇਖੋ ਵੀ ਥੋੜ੍ਹੇ ਬਹੁਤੇ ਰੈਨੋਵੇਟ ਕੀਤਾ ਨਿਸ਼ਾਨੀਆਂ ਤੇ ਇਸ ਦੀਆਂ, ਤੇ ਇਹਨੂੰ ਯਾਰ ਸਾਂਭ ਕੇ ਰੱਖਣਾ ਚਾਹੀਦਾ ਵੀ ਇੰਨੀ ਵੱਡੀ ਆਪਣੀ ਵਿਰਾਸਤ ਹੈ ਨਾ, ਵੀ ਉਹਨੂੰ ਆਪਾਂ ਸਾਂਭ ਕੇ ਨਹੀਂ ਰੱਖਿਆ। ਤੇ ਮਿੱਤਰੋ, ਇੱਥੇ ਖੂਹ ਵੀ ਹੈਗਾ ਵੇ, ਉਹ ਜਿਹੜਾ ਤੁਸੀਂ ਸਾਹਮਣੇ ਦੇਖਦੇ ਪਏ ਜੇ, ਇੱਥੇ ਵੀ ਆਪਾਂ ਜਾਵਾਂਗੇ। ਤੇ ਬਾਕੀ ਯਾਰ ਤੁਸੀਂ ਆਹ ਕੰਧਾਂ ਵੇਖੋ ਵੀ ਕਿੰਨੀਆਂ ਚੌੜੀਆਂ ਚੌੜੀਆਂ ਯਾਰ, ਹਨਾ। ਆਹ ਤੁਸੀਂ ਦੇਖੋ ਵੀ ਚੂਨੇ ਪੱਥਰ ਦੀਆਂ ਯਾਰ ਇਹ ਤਿਆਰ ਕੀਤੀਆਂ ਵੀ ਤੇ ਜਿਹੜਾ ਮਿੱਤਰੋ ਇਹ ਚੂਨਾ ਪੱਥਰ ਹੁੰਦਾ ਨਾ, ਵੀ ਆਹ ਤੁਸੀਂ ਇੱਟ ਵੇਖਦੇ ਪਏ ਜੇ ਨਾ, ਇਸ ਇੱਟ ਦੇ ਵਿੱਚ ਵੀ ਚੂਨਾ ਪੱਥਰ ਪਾਇਆ ਗਿਆ। ਤੇ ਇਸ ਕਰਕੇ ਇਹ ਜਿਹੜੀ ਛੋਟੀ ਇੱਟ ਏ, ਨਾਨਕਸ਼ਾਹੀ ਇੱਟ, ਇਹਨੂੰ ਜਿਹੜਾ ਛੋਰਾ ਏ ਉਹ ਨਹੀਂ ਲੱਗਦਾ ਤੇ ਪਿੱਲੀ ਨਹੀਂ ਹੁੰਦੀ। ਤੇ ਯਾਰ ਜਦੋਂ ਪੁਰਾਣੇ ਜ਼ਮਾਨੇ ਦੇ ਵਿੱਚ ਐਵੇਂ ਦੀਆਂ ਬਿਲਡਿੰਗਾਂ ਤਿਆਰ ਕੀਤੀਆਂ ਜਾਂਦੀਆਂ ਸੀ ਨਾ, ਤੇ ਆਰਕੀਟੈਕਚਰ ਤੁਸੀਂ ਦੇਖੋ ਵੀ ਕਿੰਨਾ ਘੈਂਟ ਹਨਾ ਹੋਣਾ ਵਾ, ਕਿੰਨਾ ਦਿਮਾਗੀ ਹੋਣਾ ਵੀ ਸਾਰਾ ਕੁਝ ਐਦਾਂ ਸੋਚ ਸਮਝ ਕੇ ਵਿਚਾਰ ਕੇ ਇੱਦਾਂ ਦੇ ਜਿਹੜੇ ਕਿਲ੍ਹੇ ਉਹ ਤਿਆਰ ਕੀਤੇ ਜਾਂਦੇ ਹੁੰਦੇ ਸੀ। ਤੇ ਜਿਵੇਂ 4-5 ਫੁੱਟ ਦੀ ਹੋਣੀ ਏ ਕੰਧ, ਜਿਹੜੀ ਇੰਨੀ ਚੌੜੀ ਕੰਧ ਏ, ਤੇ ਇਹਦੀਆਂ ਨੀਹਾਂ ਕਿੰਨੀਆਂ ਮੋਟੀਆਂ ਮੋਟੀਆਂ ਤੇ ਕਿੰਨੀਆਂ ਡੂੰਘੀਆਂ ਹੋਣੀਆਂ ਵਾ। ਤੇ ਯਾਰ ਇਸ ਕਿਲ੍ਹੇ ਨੂੰ ਉਸ ਜ਼ਮਾਨੇ ਦੇ ਵਿੱਚ ਚਾਰ ਬੁਰਜੀ ਕਿਲ੍ਹਾ ਵੀ ਕਿਹਾ ਜਾਂਦਾ ਸੀ, ਕਿਉਂਕਿ ਇਹਦੀਆਂ ਚਾਰ ਬੁਰਜੀਆਂ ਨੇ, ਇੱਕ ਆ, ਦੋ ਤੇ ਤਿੰਨ ਤੇ ਇੱਧਰਲੇ ਪਾਸੇ ਚਾਰ। ਤੇ ਇਸ ਕਰਕੇ ਇਸ ਕਿਲ੍ਹੇ ਨੂੰ ਉਸ ਜ਼ਮਾਨੇ ਦੇ ਵਿੱਚ ਚਾਰ ਬੁਰਜੀ ਕਿਲ੍ਹਾ ਵੀ ਕਹਿੰਦੇ ਸੀਗੇ ਤੇ ਹੁਣ ਵੀ ਕਹਿੰਦੇ ਹੋਣੇ ਵਾ। ਤੇ ਜਿਵੇਂ ਯਾਰ ਪੱਟੀ ਨੂੰ ਜਿਹੜਾ ਆਪਣੇ ਪੱਟੀ ਸ਼ਹਿਰ ਏ, ਇਹ ਪੱਟੀ ਸ਼ਹਿਰ ਦਾ ਨਾਂ ਸੀਗਾ ਨੌ ਲੱਖੀਆ, ਕਿਉਂਕਿ ਯਾਰ ਇਸ ਕਿਲ੍ਹੇ ਤੋਂ, ਇਸ ਪੱਟੀ ਸ਼ਹਿਰ ਤੋਂ ਉਸ ਜ਼ਮਾਨੇ ਦੇ ਵਿੱਚ ਅੱਜ ਤੋਂ 300 ਸਾਲ ਪਹਿਲਾਂ 9 ਲੱਖੀਆਂ ਆਮਦਨ ਹੁੰਦੀ ਸੀਗੀ, ਇਹ ਸਿਰਫ ਇਕੱਲੇ ਪੱਟੀ ਸ਼ਹਿਰ ਤੋਂ। ਤੇ ਬੋਲਦੇ ਨੇ ਵੀ ਜਦੋਂ ਆਪਣੇ ਪੰਜਾਬ ਦੇ ਮਾੜੇ ਦਿਨ ਸੀਗੇ, ਮਾੜੇ ਹਾਲਾਤ ਚੱਲਦੇ ਪਏ ਸੀਗੇ, ਅੱਤਵਾਦ ਦੇ ਹਾਲਾਤ ਚੱਲਦੇ ਪਏ ਸੀਗੇ, ਵੀ ਉਦੋਂ ਇਸ ਸ਼ਹਿਰ ਦੀ ਆਮਦਨੀ ਵੀ 9 ਲੱਖੀਆ। ਵੀ ਅੱਜ ਦੇ ਜ਼ਮਾਨੇ ਵਿੱਚ ਆਪਾਂ ਹਿਸਾਬ ਲਾ ਲਈਏ ਵੀ ਅੱਜ ਦੇ ਜ਼ਮਾਨੇ ਦੇ ਵਿੱਚ ਵੀ 9 ਲੱਖ ਰੁਪਈਆ ਇੱਕ ਬੜੀ ਵੱਡੀ ਰਕਮ ਹੈ। ਜਿਹੜਾ ਕਿਲ੍ਹਾ ਏ, ਇਸ ਕਿਲ੍ਹੇ ਦੇ ਇਤਿਹਾਸ ਬਾਰੇ ਤਾਂ ਯਾਰ ਜ਼ਿਆਦਾ ਕਿਸੇ ਨੂੰ ਵੀ ਕੁਝ ਨਹੀਂ ਪਤਾ, ਕਿਉਂਕਿ ਯਾਰ ਜਿਹੜਾ ਇੱਥੋਂ ਦੇ ਆਮ ਪੱਟੀ ਦੇ ਲੋਕ ਰਹਿਣ ਵਾਲੇ, ਉਹ ਬਸ ਇਹੀ ਦੱਸਦੇ ਨੇ ਵੀ ਇਹ ਜਿਹੜੇ ਸਿੰਘਪੁਰੀਆ ਮਿਸਲ ਦਾ ਸੀਗਾ ਇੱਕ ਨਵਾਬ ਕਪੂਰ ਸਿੰਘ, ਉਹਦੇ ਭਤੀਜੇ ਨੇ ਇਹ ਜਿਹੜਾ ਕਿਲ੍ਹਾ ਇਹ ਬਣਵਾਇਆ ਸੀਗਾ। ਤੇ ਇਸ ਕਿਲ੍ਹੇ ਦੀਆਂ ਜਿਹੜੀਆਂ ਖਾਸ ਵਿਸ਼ੇਸ਼ ਗੱਲਾਂ ਇਹ ਹੈਗੀਆਂ ਵੀ ਇੱਥੋਂ ਇੱਕ ਲਾਹੌਰ ਨੂੰ ਸੁਰੰਗ ਜਾਂਦੀ ਹੁੰਦੀ ਸੀਗੀ, ਲਾਹੌਰ ਦੇ ਕਿਲ੍ਹੇ ਨੂੰ ਸੁਰੰਗ ਜਾਂਦੀ ਹੁੰਦੀ ਸੀਗੀ। ਤੇ ਇਸ ਕਿਲ੍ਹੇ ਦੇ ਵਿੱਚ ਉਹ ਜਿਹੜੀ ਸੁਰੰਗ ਕਿੱਥੋਂ ਜਾਂਦੀ ਸੀਗੀ, ਹੁਣ ਇਹ ਤਾਂ ਪਤਾ ਨਹੀਂ ਲੱਗਾ, ਕਿਉਂਕਿ ਉਹ ਜਿਹੜੀ ਸੁਰੰਗ ਏ ਉਹ ਪੂਰ ਦਿੱਤੀ। ਉਹ ਜ਼ਮਾਨੇ ਦੇ ਵਿੱਚ ਹਨਾ ਵੀ ਇੱਥੇ ਜਿਹੜਾ ਨਵਾਬ ਕਪੂਰ ਸਿੰਘ ਏ, ਉਹਦਾ ਜਿਹੜਾ ਭਤੀਜਾ ਏ, ਉਹ ਇੱਥੇ ਰਹਿੰਦਾ ਹੋਣਾ ਹਨਾ, ਉਹਦੀਆਂ ਫੌਜਾਂ ਇੱਥੇ ਰਹਿੰਦੀਆਂ ਹੋਣੀਆਂ ਤੇ ਉਹ ਇੱਥੇ ਆਪਦਾ ਮਨੋਰੰਜਨ ਇੰਜੋਇਮੈਂਟ ਕਰਦਾ ਹੋਣਾ। ਤੇ ਆ ਰਿਹਾ ਸੋਹਣਿਓ ਉਹ ਜਿਹੜਾ ਖੂਹ ਬਈ ਦਰਅਸਲ ਜਿਹੜਾ ਯਾਰ ਉਦੋਂ ਜਿੰਨੇ ਵੀ ਕਿਲ੍ਹੇ ਬਣਾਏ ਜਾਂਦੇ ਸੀਗੇ, ਉਹਨਾਂ ਦੇ ਕੋਲ ਖੂਹ ਤਾਂ ਲਾਜ਼ਮੀ ਹੁੰਦਾ ਸੀਗਾ। ਜਿਵੇਂ ਯਾਰ ਆਮ ਸਿੰਪਲ ਜਿਹੀ ਗੱਲ ਹੈ ਵੀ ਜੇ ਮੰਨ ਕੇ ਚੱਲੋ ਵੀ ਆਪਾਂ ਕੋਈ ਘਰ ਬਣਾਉਣੇ ਪਏ, ਕੋਠੀ ਬਣਾਉਣੇ ਪਏ, ਤਾਂ ਉਹਦੇ ਨਾਲ ਪਾਣੀ ਦਾ ਸੋਰਸ ਤਾਂ ਹੋਣਾ ਜ਼ਰੂਰੀ ਹੈ ਨਾ। ਤੇ ਉਸ ਟਾਈਮ ਤੇ ਇੱਕ ਖੂਹ ਹੀ ਸੀਗੇ ਪਾਣੀ ਦਾ ਸੋਰਸ, ਤੇ ਜਿਸ ਕਰਕੇ ਫਿਰ ਉਹ ਕਿਲ੍ਹੇ ਦੇ ਨਾਲ ਖੂਹ ਤਾਂ ਬਣਾਏ ਜਾਂਦੇ ਸੀਗੇ ਜਾਂ ਕਿਲ੍ਹੇ ਦੇ ਵਿੱਚ ਖੂਹ ਬਣਾਏ ਜਾਂਦੇ ਸੀਗੇ। ਵੀ ਯਾਰ ਜਿਹੜੀਆਂ ਪੈੜਾਂ ਤੇ ਹੁਣ ਅਸੀਂ ਤੁਰਦੇ ਪਏ ਨਾ, ਅੱਜ ਤੋਂ ਕੋਈ 300 400 ਸਾਲ ਪਹਿਲਾਂ ਹਨਾ, ਇੱਥੇ ਕਿੰਨੇ ਸਿਪਾਹੀ ਤੁਰੇ ਹੋਣੇ, ਕਿੰਨੇ ਰਾਜੇ ਤੁਰੇ ਹੋਣੇ, ਰਾਜੇ ਮਹਾਰਾਜੇ ਹਨਾ, ਉਹ ਤੁਰੇ ਹੋਣੇ। ਇੱਕ ਯਾਰ ਅਲੱਗ ਤਰ੍ਹਾਂ ਦਾ ਹੀ ਫੀਲ ਆਉਂਦਾ ਇੱਥੇ ਆ ਕੇ ਵੀ ਨਾ ਕਿਸੇ ਜ਼ਮਾਨੇ ਦੇ ਵਿੱਚ ਇੱਥੇ ਇੰਨੀਆਂ ਰੌਣਕਾਂ ਲੱਗਦੀਆਂ ਹੋਣੀਆਂ। ਤੇ ਅੱਜ ਤੁਸੀਂ ਦੇਖੋ ਵੀ 2023 ਦੇ ਵਿੱਚ ਤੇ ਸਤੰਬਰ ਮਹੀਨੇ ਦੇ ਵਿੱਚ ਤੁਸੀਂ ਦੇਖੋ ਵੀ ਇੱਥੇ ਹੈ ਬੀਆਬਾਨ ਉਜਾੜ ਬਣਿਆ ਪਿਆ। ਇੱਥੇ ਬਸ ਕੋਈ ਨਹੀਂ ਆਉਂਦਾ, ਸਿਰਫ ਇੱਥੇ ਆਉਂਦੇ ਨੇ ਫੋਟੋਆਂ ਖਿੱਚਣ ਵਾਲੇ ਤੇ ਜਾਂ ਵਲੌਗਰ ਆਉਂਦੇ ਨੇ।
ਅਸੀਂ।
ਤੇ ਪੰਜਾਬ ਟੂਰਿਸਟ ਵਿਭਾਗ ਜਿਹੜਾ, ਉਹਦੀ ਦੇਖ ਰੇਖ ਤੋਂ ਬਿਨਾਂ ਇਹ ਉਜਾੜ ਬਣਿਆ ਪਿਆ। ਕਿੰਨੀਆਂ ਝਾੜੀਆਂ ਮੈਂ ਤੁਹਾਨੂੰ ਵਿਖਾਈਆਂ ਹਨਾ, ਵੀ ਕੋਈ ਨਹੀਂ ਇੱਥੇ ਆਉਂਦਾ। ਵੀ ਜੇ ਇਹਨੂੰ ਟੂਰਿਜ਼ਮ ਵਾਸਤੇ ਬਣਾਇਆ ਜਾਵੇ ਤਾਂ ਘੱਟੋ ਘੱਟ 10-20 ਰੁਪਏ ਪਰਚੀ ਰੱਖ ਲੈਣ।
ਸਹੀ ਗੱਲ।
ਹਨਾ, ਵੀ ਚਲੋ ਇਹਦੇ ਨਾਲ ਜਿਹੜਾ ਉੱਥੇ ਮੈਨੇਜਮੈਂਟ ਵਾਲੇ ਬੰਦੇ ਨੇ ਉੱਥੇ ਰਹਿਣਗੇ, ਉਹਨਾਂ ਦਾ ਖਰਚਾ ਪਾਣੀ ਚੱਲਦਾ ਰਹੇਗਾ। ਬਾਕੀ ਯਾਰ ਇਹਨੂੰ ਕਿਲ੍ਹੇ ਨੂੰ ਸੰਭਾਲਣ ਦੀ ਲੋੜ ਹੈ। ਹੋਰ ਵੀ ਜਿਵੇਂ ਬਠਿੰਡੇ ਵਾਲਾ ਮੁਬਾਰਕ ਕਿਲ੍ਹਾ, ਉਹਨੂੰ ਵੀ ਸਾਂਭਿਆ ਤੇ ਇਹਨੂੰ ਵੀ ਸਾਂਭ ਲੈਣਾ ਚਾਹੀਦਾ, ਕਿਉਂਕਿ ਵਿਰਾਸਤ ਯਾਰ ਆਪਣਾ ਇਤਿਹਾਸ ਹੈ। ਹੋਰ ਸਟੇਟਾਂ ਦੇ, ਕੰਟਰੀਆਂ ਦੇ ਐਵੇਂ ਦੇ ਯਾਰ ਪੁਰਾਣੇ ਪੁਰਾਣੇ ਜਿਹੜੇ ਕਿਲ੍ਹੇ ਨੇ ਜਾਂ ਹੋਰ ਵੀ ਕੋਈ ਵੀ ਉਹਨਾਂ ਦੇ ਇਤਿਹਾਸ ਨਾਲ ਰਿਲੇਟਡ, ਉਹਨਾਂ ਨੇ ਇੰਨਾ ਸਾਂਭ ਕੇ ਰੱਖਿਆ ਤੇ ਆਪਣੀ ਯਾਰ ਗੌਰਮੈਂਟ ਇਸ ਗੱਲੋਂ ਯਾਰ ਮੈਂ ਕਹਾਂਗਾ ਨਿਕੰਮੀ ਹੈ।
ਓਕੇ ਜੀ, ਬਾਏ, ਅਗਲੇ ਵਲੌਗ 'ਚ ਮਿਲਦੇ ਹਾਂ।